ਹਾਂਜੀ ਸਰ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਆ ਗਈਆਂ, ਪਾਰਟੀਆਂ ਵੱਲੋਂ ਵੱਖ-ਵੱਖ, ਜਿਸ ਤਰ੍ਹਾਂ ਕਿ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ ਹੈ, ਬੀਜੇਪੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਉਹ ਅੱਡੋ ਅੱਡੀ ਆਪਣੇ ਮੁੱਠੀਆਂ ਦੇ ਵਿੱਚ ਤੁੱਕੀ ਫਿਰਦੇ ਵੀ ਸਾਡੀ ਜਿੱਤ ਹੋਵੇਗੀ, ਸਾਡੀ ਜਿੱਤ ਹੋਵੇਗੀ।
ਜੀ, ਜੀ, ਜੀ।
ਪਰ ਜਿਸ ਤਰ੍ਹਾਂ ਆਪਣਾ ਬੀਜੇਪੀ ਪਾਰਟੀ ਦੇ ਵੱਲੋਂ ਹੰਸਰਾਜ ਹੰਸ ਜੀ ਨੂੰ ਇੱਥੇ ਲਿਆਂਦਾ ਤਾਂ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਵੱਲੋਂ ਕਰਮਜੀਤ ਅਨਮੋਲ ਜੀ ਨੂੰ ਇੱਥੇ ਲਿਆਂਦਾ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ, ਕਿਸ ਤਰ੍ਹਾਂ ਲੱਗਦਾ ਵੀ ਜਿਹੜੀ ਜਿਹੜੀ ਆਪਣੀ ਕਾਂਗਰਸ ਪਾਰਟੀ ਵੱਲੋਂ ਜਿਹੜਾ ਇੱਥੇ ਉਮੀਦਵਾਰ ਕਿਹੜਾ ਲਿਆਂਦਾ
ਜੀ, ਜੀ, ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਜੋ ਤੁਸੀਂ ਸਵਾਲ ਕੀਤਾ ਹੈ ਕਿ ਦੂਸਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਉਤਾਰੇ ਆ ਮੈਦਾਨ ਦੇ ਵਿੱਚ, ਜਿਵੇਂ ਆਮ ਆਦਮੀ ਪਾਰਟੀ ਨੇ ਬਾਹਰੋਂ ਲਿਆ ਕੇ ਸੰਗਰੂਰ ਤੋਂ ਸੰਗਰੂਰ ਤੋਂ ਲਿਆ ਕੇ ਕਰਮਜੀਤ ਅਨਮੋਲ ਨੂੰ ਲਾਇਆ। ਬੀਜੇਪੀ ਨੇ ਹੰਸਰਾਜ ਹੰਸ, ਜਿਹੜਾ ਪਹਿਲਾਂ ਦਿੱਲੀ ਤੋਂ ਐਮਪੀ ਰਹੇ ਨੇ, ਉਹਨਾਂ ਨੂੰ ਇੱਥੇ ਉਤਾਰਿਆ। ਅਕਾਲੀ ਦਲ ਨੇ ਵੀ ਹਜੇ ਪੱਤੇ ਨਹੀਂ ਖੋਲ੍ਹੇ ਤੇ ਕਾਂਗਰਸ ਦੀ ਉਮੀਦ ਹੈ ਕਿ ਦੋ ਚਾਰ ਦਿਨ ਦੇ ਵਿੱਚ ਵਿੱਚ ਜਿਹੜਾ ਕੈਂਡੀਡੇਟ ਐਲਾਨ ਹੋ ਜਾਏਗਾ, ਜਿਸ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਮੈਂ ਅਪਲਾਈ ਕੀਤਾ ਹੋਇਆ, ਹੋਰ ਵੀ ਮਤਲਬ ਵੀਹ ਪੱਚੀ ਬੰਦਿਆਂ ਨੇ ਕਾਂਗਰਸ ਪਾਰਟੀ ਵੱਲੋਂ ਅਪਲਾਈ ਕੀਤਾ ਸੀ। ਪਰ ਹੁਣ ਜਿਹੜਾ ਦਿੱਲੀ ਜਿਹੜੇ ਨਾਂ ਗਏ ਆ, ਉਹਨਾਂ ਦੇ ਵਿੱਚੋਂ ਦੋ ਤਿੰਨ ਨਾਂ ਨੇ, ਉਹਨਾਂ ਦੇ ਵਿੱਚੋਂ ਪਾਰਟੀ ਨੇ ਫੈਸਲਾ ਕਰਨਾ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜਾ ਆਦਮੀ ਜਿਹੜਾ ਲੋਕਲ ਹੈ ਉਸ ਨੂੰ ਉਤਾਰਿਆ ਜਾਵੇ, ਜਿਸ ਦੇ ਨਾਲ ਲੋਕ ਜੁੜੇ ਹੋਣ। ਤਾਂ ਮੈਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਿਹਾ, ਸੁਣ ਰਿਹਾ, ਲੋਕਾਂ ਦੇ ਵਿਚਾਰ ਵੀ ਆ ਰਹੇ ਨੇ ਕਿ ਸਾਰੇ ਲੋਕ ਇਹ ਸਮਝਦੇ ਨੇ ਕਿ ਜਿਹੜੇ ਗਾਇਕ ਲੋਕ ਨੇ ਜਾਂ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਨੇ, ਉਹ ਚੁਟਕਲੇਬਾਜ਼ੀ ਸੁਣਾ ਕੇ ਲੋਕਾਂ ਨੂੰ ਭਰਮਾ ਕੇ ਵੋਟ ਤਾਂ ਲੈ ਸਕਦੇ ਆ, ਪਰ ਪੰਜ ਸਾਲ ਬਾਅਦ ਉਹਨਾਂ ਨੂੰ ਪੰਜ ਸਾਲ ਫਿਰ ਜਿਹੜੇ ਵੋਟਰ ਨੇ ਗਾਲਾਂ ਕੱਢਦੇ ਨੇ। ਕਿਉਂ ਕੱਢਦੇ ਨੇ? ਕਿਉਂਕਿ ਉਹਨਾਂ ਕੋਲ ਸਮਾਂ ਨਹੀਂ ਹੁੰਦਾ। ਹੁਣ ਕਰਮਜੀਤ ਅਨਮੋਲ ਹੈ, ਉਹ ਫਿਲਮਾਂ 'ਚ ਕੰਮ ਕਰਦਾ ਹੈ। ਫਿਲਮਾਂ 'ਚ ਕੰਮ ਕਰਦਿਆਂ ਹੋਇਆਂ ਤਾਂ ਜਦੋਂ ਉਹਨੂੰ ਕੈਂਡੀਡੇਟ ਇੱਥੋਂ ਉਤਾਰਤਾ ਤਾਂ ਪੱਤਰਕਾਰਾਂ ਨੇ ਉਹਨੂੰ ਸਵਾਲ ਪੁੱਛਿਆ ਵੀ ਤੁਹਾਡੀ ਇੱਕ ਫਿਲਮ ਬਣ ਰਹੀ ਹੈ, ਵੀ ਕੀ ਤੁਸੀਂ ਉਹਦੇ ਵਿੱਚ ਕੰਮ ਕਰਨਾ ਬੰਦ ਕਰੋਗੇ? ਤਾਂ ਕਰਮਜੀਤ ਅਨਮੋਲ ਦਾ ਇਹ ਬਿਆਨ ਸੀ ਕਿ ਉਹ ਮੇਰੀ ਰੋਜੀ ਰੋਟੀ ਹੈ। ਮੈਂ ਆਪਣੀ ਉਦਾਹਰਨ ਦੇਣਾ ਦੇਣਾ ਚਾਹੁੰਦਾ, ਮੈਂ ਐਮਐਲਏ ਰਿਹਾ ਹੈ। ਰੋਜੀ ਰੋਟੀ ਤਾਂ ਸਾਰੇ ਮਤਲਬ ਕਮਾਉਂਦੇ ਆ, ਰੋਟੀ ਖਾਂਦੇ ਆ, ਸਾਰੇ ਰੋਟੀ ਖਾਂਦੇ ਆ, ਕੋਈ ਚੰਗੀ ਖਾਂਦਾ, ਕੋਈ ਮਾੜੀ ਖਾਂਦਾ।
ਤਾਂ ਉਹ ਜਿਹੜੀ ਫਿਲਮ ਦੇ ਵਿੱਚ ਉਹ ਕੰਮ ਕਰਨ ਵਾਸਤੇ ਜਾਣਾ ਉਹਨੇ। ਫਿਲਮ ਦੇ ਵਿੱਚ ਕਿੱਥੇ ਬਣਦੀ ਹੈ? ਬੰਬੇ ਵੀ ਬਣਦੀ ਹੈ, ਬਾਹਰ ਕੈਨੇਡਾ ਦੇ ਵਿੱਚ ਚਲੇ ਜਾਂਦੇ, ਆਸਟ੍ਰੇਲੀਆ ਦੇ ਵਿੱਚ ਚਲੇ ਜਾਂਦੇ ਆ, ਪੰਜ ਪੰਜ ਛੇ ਛੇ ਮਹੀਨੇ ਮੁੜਦੇ ਨਹੀਂ। ਤੇ ਜਿਹੜੇ ਆ
ਨਹੀਂ, ਉਹਨਾਂ ਨੇ ਉਹਨਾਂ ਨੇ ਤਾਂ ਦਾਅਵਾ ਕੀਤਾ ਸੀ ਕਿ ਫਰੀਦਕੋਟ ਦੇ ਵਿੱਚ ਹੀ ਜਿਹੜੀ ਮੈਂ ਫਿਲਮ ਬਣਾਉਂਗਾ ਜੀ।
ਨਹੀਂ ਫਿਲਮ ਦਾਅਵਾ ਤਾਂ ਉਹਨੇ ਹੁਣ ਰੈਸ਼ ਵੀ ਉਹਨੇ ਲੱਗਦਾ ਫਰੀਦਕੋਟ ਕਰ ਲਈ ਹੈ। ਮੈਂ ਫਰੀਦਕੋਟ ਦੇ ਵਿੱਚ ਲੋਕਲ ਕੈਂਡੀਡੇਟ ਹੋਣ ਦੇ ਨਾਤੇ ਮੈਂ ਉੱਥੋਂ ਸਵਾਲ ਪੁੱਛਣਾ ਚਾਹਾਂਗਾ ਕਿ ਅੱਜ ਤੋਂ ਮਹੀਨਾ ਪਹਿਲਾਂ ਕਿਤੇ ਫਰੀਦਕੋਟ ਦੇ ਵਿੱਚ ਗੇੜਾ ਵੀ ਮਾਰਿਆ ਹੋਵੇ? ਫਰੀਦਕੋਟ ਦੇ ਪਿੰਡਾਂ ਦੇ ਵਿੱਚੋਂ ਮੈਨੂੰ ਇੱਕ ਹਲਕੇ ਦੇ ਵਿੱਚ ਪੰਜ ਪਿੰਡ ਵੱਡੇ ਦੱਸਦੇ ਵੀ ਇੱਕ ਹਲਕੇ ਦੇ ਵਿੱਚ ਆਹ ਪੰਜ ਪਿੰਡ ਵੱਡੇ ਆ, ਕਿਵੇਂ ਉੱਥੋਂ ਦਾ ਵਸਨੀਕ ਬਣ ਸਕਦਾ? ਸੰਗਰੂਰ ਤੋਂ ਇਹਦੀ ਚਰਚਾ ਚੱਲਦੀ ਸੀ, ਸੰਗਰੂਰ ਤੋਂ ਮਤਲਬ ਉਧਰੋਂ ਹਿੱਟ ਵੱਜੀ ਤੇ ਇੱਧਰਲੇ ਪਾਸੇ ਗੇਂਦ ਆ ਗਈ। ਤਾਂ ਲੋਕ ਸਵਾਲ ਕਰਦੇ ਆ ਕਿ ਅਸੀਂ ਕੰਮ ਕਿਤੋਂ ਕਰਾਉਣੇ ਆ? ਮਾਸਟਰ ਬਲਦੇਵ ਸਿੰਘ ਫਰੀਦਕੋਟ ਦੇ ਵਿੱਚ ਪੈਂਤੀ ਸਾਲ ਹੋ ਗਏ ਰਹਿੰਦੇ ਨੇ। ਮਾਸਟਰ ਬਲਦੇਵ ਸਿੰਘ ਦਾ ਘਰ ਬਾਰ ਤਾਂ ਛੱਡ ਕੇ ਹੁਣ ਜਾਂ ਮੈਂ ਹਰਦਾ, ਚਾਹੇ ਮੈਨੂੰ ਟਿਕਟ ਮਿਲਦੀ ਹੈ ਜਾਂ ਜਿੱਤਦਾ ਹੈ, ਤਾਂ ਮਾਸਟਰ ਬਲਦੇਵ ਸਿੰਘ ਤਾਂ ਫਰੀਦਕੋਟ ਹੀ ਰਹਿਣਾ। ਇਹ ਜਿਹੜੇ ਬਾਹਰੋਂ ਉੱਡ ਕੇ ਆਏ ਹੋਏ ਆ, ਇਹਨਾਂ ਨੇ ਉਵੇਂ ਉਡਾਰੀ ਮਾਰ ਦੇਣੀ। ਇਵੇਂ ਹੰਸਰਾਜ ਹੈ। ਹੰਸਰਾਜ ਜਦੋਂ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ ਦੋ ਤਿੰਨ ਵਾਰੀ ਖੜਾ, ਐਮਪੀ ਵੀ ਖੜਾ, ਇਹ ਬਣ ਨਹੀਂ ਸਕੇ। ਮੁੜ ਕੇ ਬੀਜੇਪੀ ਨੇ ਜਾ ਕੇ ਉੱਥੇ ਚੱਕਿਆ ਤੇ ਉੱਥੋਂ ਦਿੱਲੀ ਤੋਂ ਐਮਪੀ ਬਣਾ ਲਿਆ। ਉਦੋਂ ਮੇਰੇ ਹੁਣ ਉਹ ਮੈਂ ਕੋਸ਼ਿਸ਼ ਕਰ ਰਿਹਾ ਵੀ ਇੱਕ ਦੋ ਦਿਨਾਂ ਦੇ ਵਿੱਚ ਉਹਦੀ ਜਿਹੜੀ ਬਾਈਟ ਹੈ ਉਹ ਨਿਕਲੇ। ਇਹਨੇ ਪੰਜਾਬ ਪ੍ਰਤੀ ਬਹੁਤ ਘਟੀਆ ਸ਼ਬਦ ਬੋਲੇ ਹੋਏ ਆ ਵੀ ਪੰਜਾਬ ਵਾਲਿਆਂ ਨੇ ਮੇਰੇ ਨਾਲ ਆਹ ਕੁਛ ਕੀਤਾ ਤੇ ਦਿੱਲੀ ਵਾਲਿਆਂ ਨੇ ਮੈਨੂੰ ਐਮਪੀ ਬਣਾਤਾ। ਪਿੰਡਾਂ ਦੇ ਵਿੱਚ ਬੀਜੇਪੀ ਨੂੰ ਵੜਨ ਨਹੀਂ ਦੇਣਾ। ਕਿਉਂ? ਕਿਉਂਕਿ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ ਰਲ ਕੇ ਜਿਹੜੇ ਤਿੰਨ ਕਾਨੂੰਨਾਂ ਦੀ ਗੱਲ ਚੱਲਦੀ ਸੀ, ਕਿਸਾਨਾਂ ਨੇ ਤਿੰਨ ਕਾਨੂੰਨਾਂ ਦੇ ਵਿੱਚ ਉੱਥੇ ਦਿੱਲੀ ਦੇ ਵਿੱਚ ਧਰਨਾ ਦਿੱਤਾ ਹੋਇਆ ਸੀ ਤੇ ਉਹ ਪਰਸੋਂ ਲਾਗੂ ਕੀਤਾ। ਇੱਕ ਕਾਨੂੰਨ ਲਾਗੂ ਕੀਤਾ ਬੀਜੇਪੀ ਨੇ, ਉਹ ਤੋਂ ਡੰਡਾ ਮਾਰਿਆ ਤੇ ਭਗਵੰਤ ਮਾਨ ਨੇ ਲਾਗੂ ਕਰਤਾ। ਕੀ ਉਹ ਸੈਲੋ ਕਣਕ ਦੇ ਵੱਡੇ ਵੱਡੇ ਜਿਹੜੇ ਡਰਮ ਜਿਹੜੇ ਤੁਸੀਂ ਦੇਖਦੇ ਹੋ, ਡੱਬੂ ਜਦੋਂ ਜਾਂਦੇ ਹੋ, ਤਾਂ ਉਹਦੇ ਵਿੱਚ ਉਸ ਤਰ੍ਹਾਂ ਦੇ ਪੈਂਤੀ ਜਿਹੜੇ ਹੋਰ ਬਣਾਉਣੇ। ਉਹਦੇ ਵਿੱਚ ਕੀ ਹੋਣਾ ਹੈ? ਕਿਸਾਨਾਂ ਨੂੰ ਕਿਤੇ ਨਾ ਕਿਤੇ ਰਾਹਤ ਤਾਂ ਮਿਲਦੀ ਹੈ, ਕਿਉਂਕਿ ਉਹ ਛਾਣਦੇ ਨਹੀਂ, ਉਹ ਸਿੱਧਾ ਹੀ ਉਹ ਚਲੇ ਜਾਂਦੇ ਨੇ।
ਨਹੀਂ, ਇੱਕ ਫਰੀਦ
ਮਜ਼ਦੂਰਾਂ ਇੱਕ ਮਜ਼ਦੂਰਾਂ ਨੇ ਵੀ ਉਹਦੇ ਵਿੱਚ ਘਾਟਾ ਪੈਣਾ। ਜਦੋਂ ਮੰਡੀਆਂ ਦੇ ਵਿੱਚ ਕਣਕ ਨਹੀਂ ਜਾਵੇਗੀ, ਉੱਥੇ ਛਾਣਦੇ ਵੀ ਹੈ, ਤੋਲਦੇ ਵੀ ਹੈ, ਸਾਰਾ ਕੁਝ ਕਰਦੇ ਨੇ, ਉਹਨਾਂ ਦੀ ਮਜ਼ਦੂਰੀ ਵੀ ਜਾਣੀ ਹੈ। ਤਾਂ ਸਾਨੂੰ ਇਸ ਟਾਈਮ ਜਿਹੜਾ ਪੰਜਾਬ ਬਚਾਉਣ ਦੀ ਲੋੜ ਹੈ, ਮਜ਼ਦੂਰਾਂ ਨੂੰ ਵੀ ਬਚਾਉਣ ਦੀ ਲੋੜ ਹੈ। ਜੇ ਕਿਸਾਨ ਨੂੰ ਬਚਾਉਣ ਦੀ ਲੋੜ ਹੈ, ਨਾਲ ਉਹਦੇ ਵਿੱਚ ਮਜ਼ਦੂਰ ਵੀ ਮਰਦਾ ਹੈ। ਤਾਂ ਭਗਵੰਤ ਮਾਨ ਦਾ ਜਿਹੜਾ ਕੰਮ ਹੈ, ਹਾਥੀ ਕੇ ਦਾੰਤ ਦਿਖਾਉਣ ਨੂੰ ਔਰ ਖਾਣ ਨੂੰ ਹੋਰ, ਇਹ ਗੱਲਾਂ ਹੋਰ ਕਰਦੇ ਆ। ਇਹਨਾਂ ਦੇ ਜਿਹੜੇ ਚਾਰ ਵੱਡੇ ਲੀਡਰ, ਮੁੱਖ ਮੰਤਰੀ ਕੇਜਰੀਵਾਲ, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਸੰਜੇ ਸਿੰਘ, ਫਿਰ ਇੱਕ ਜਿਹੜਾ ਹੈਗਾ ਜੈਨ, ਇਹ ਚਾਰੇ ਮੰਤਰੀ ਅੰਦਰ ਹੈ ਘੁਟਾਲੇ ਦੇ ਵਿੱਚ। ਤੇ ਉਹੀ ਘੁਟਾਲਾ ਇੱਥੇ ਪੰਜਾਬ ਦੇ ਵਿੱਚ ਵੀ ਹੋਇਆ ਹੋਇਆ। ਘੁਟਾਲੇ ਦਾ ਕੀ ਸੀਗਾ? ਸ਼ਰਾਬ ਦਾ ਘੁਟਾਲਾ। ਉਹਦੇ ਸ਼ਰਾਬ ਦੇ ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਉੱਥੇ ਜਿਹੜੇ ਪੰਜਾਬ ਆਪਣੇ ਦਿੱਲੀ ਦੇ ਸਾਰੇ ਸਾਰੇ ਦੇ ਸਾਰੇ ਜਿਹੜੇ ਠੇਕੇ ਉਹਨਾਂ ਨੂੰ ਦਿੱਤੇ। ਪਹਿਲਾਂ ਸਰਕਾਰ ਦੇ ਕੋਲੇ ਠੇਕੇ ਹੁੰਦੇ ਸੀ, ਉੱਥੋਂ ਪੈਸਾ ਇਹਨਾਂ ਨੇ ਬਚਾਇਆ, ਬਚਾਇਆ ਨਹੀਂ ਖਾਧਾ, ਉਹ ਇਹਨਾਂ ਨੇ ਲਾਗੂ ਕੀਤੀ ਇੱਥੇ।
ਹਾਂਜੀ ਸਰ।
ਜਿਵੇਂ ਦਿੱਲੀ ਦੇ ਵਿੱਚ ਇਹਨਾਂ ਨੇ ਘੁਟਾਲਾ ਕੀਤਾ ਸ਼ਰਾਬ ਦੇ ਮਸਲੇ ਦੇ ਵਿੱਚ, ਇਹਨਾਂ ਨੇ ਬਹੁਤ ਸਾਰੇ ਪੈਸਾ ਖਾਧਾ, ਕਰੋੜਾਂ ਰੁਪਏ। ਉਸ ਦੇ ਇਵਜ਼ ਦੇ ਵਿੱਚੋਂ ਈਡੀ ਨੇ ਇਹਨਾਂ ਨੂੰ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ। ਕੇਜਰੀਵਾਲ ਸਭ ਤੋਂ ਇਮਾਨਦਾਰ। ਮੈਂ ਆਮ ਆਦਮੀ ਪਾਰਟੀ ਤੋਂ ਐਮਐਲਏ ਰਿਹਾ ਜੈਤੋ ਤੋਂ। ਸਾਨੂੰ ਤਿੰਨ ਸਾਲ ਚਾਰ ਸਾਲ ਪਹਿਲਾਂ ਪਤਾ ਲੱਗ ਗਿਆ ਸੀ ਇਹ ਬੰਦੇ ਜਿਹੜੇ ਹੈ ਬਾਹਰੋਂ ਆਏ ਹੋਏ ਪੰਜਾਬ ਤੇ ਕਬਜ਼ਾ ਵੀ ਕਰਨਾ ਚਾਹੁੰਦੇ ਆ ਔਰ ਪੰਜਾਬ ਨੂੰ ਗੁੰਮਰਾਹ ਕਰਕੇ ਇਹ ਲੁੱਟਣਾ ਵੀ ਚਾਹੁੰਦੇ ਆ। ਅੱਜ ਲੁੱਟ ਰਹੇ ਆ। ਆਮ ਆਦਮੀ ਪਾਰਟੀ ਦਲਿਤ ਵਿਰੋਧੀ ਹੈ। ਹੁਣ ਮੈਂ ਤੁਹਾਨੂੰ ਚਾਰ ਸਾਲ ਪਹਿਲਾਂ ਪਤਾ ਲੱਗ ਗਿਆ ਸੀ ਇਹ ਬੰਦੇ ਜਿਹੜੇ ਹੈ ਬਾਹਰੋਂ ਆਏ ਹੋਏ ਪੰਜਾਬ ਤੇ ਕਬਜ਼ਾ ਵੀ ਕਰਨਾ ਚਾਹੁੰਦੇ ਆ ਔਰ ਪੰਜਾਬ ਨੂੰ ਗੁੰਮਰਾਹ ਕਰਕੇ ਇਹ ਲੁੱਟਣਾ ਵੀ ਚਾਹੁੰਦੇ ਆ। ਅੱਜ ਲੁੱਟ ਰਹੇ ਆ। ਆਮ ਆਦਮੀ ਪਾਰਟੀ ਦਲਿਤ ਵਿਰੋਧੀ ਹੈ। ਹੁਣ ਮੈਂ ਤੁਹਾਨੂੰ ਸਾਬਤ ਕਰਨਾ ਕਰਕੇ ਦੱਸਦਾ ਵੀ ਕਿਵੇਂ ਦਲਿਤ ਵਿਰੋਧੀ ਆ। ਕੇਜਰੀਵਾਲ ਦੇ ਬਹੁਤ ਸਾਰੇ ਬਿਆਨ ਅਖਬਾਰਾਂ ਦੇ ਵਿੱਚ ਲੱਗੇ ਹੋਏ ਆ ਵੀ ਜਿਹੜੀ ਰਿਜ਼ਰਵੇਸ਼ਨ ਬੰਦ ਹੋਣੀ ਚਾਹੀਦੀ ਹੈ। ਕਿਉਂ? ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਿਹੜੇ ਅਧਿਕਾਰ ਲੈ ਕੇ ਦਿੱਤੇ ਆ, ਉਹਦੇ ਨਾਲ ਨਾਲ ਫਰਜ਼ ਵੀ ਲੈ ਕੇ ਦਿੱਤੇ ਆ। ਇਹਨਾਂ ਨੇ ਕੀ ਹੈ, ਇੱਕ ਐਸਸੀ ਕਮਿਸ਼ਨ ਹੈ ਆਪਣੇ ਪੰਜਾਬ ਦੇ ਅੰਦਰ, ਸਭ ਤੋਂ ਪਹਿਲਾਂ ਤਾਂ ਉਹ 'ਤੇ ਘੋੜਾ ਮਾਰਿਆ। ਸਭ ਤੋਂ ਪਹਿਲਾਂ ਉਹ 'ਤੇ ਘੋੜਾ ਕੀ ਵੱਜਿਆ, ਉਹਦੇ ਗਿਆਰਾਂ ਮੈਂਬਰ ਸੀ, ਪੰਜ ਮੈਂਬਰ ਜਿਹੜੇ ਉਹਦੇ ਖਤਮ ਕਰਤੇ, ਉਹਨਾਂ ਦੀ ਸੀਟਾਂ ਜਿਹੜੀਆਂ ਖਤਮ ਕਰਤੀਆਂ। ਦੂਜੇ ਨੰਬਰ ਤੇ ਹੈ ਕਿ ਜਿਹੜਾ ਐਸਸੀ ਕਮਿਸ਼ਨ ਦਾ ਮੈਂਬਰ ਬਣਦਾ ਸੀ ਜਾਂ ਚੇਅਰਮੈਨ ਬਣਦਾ ਸੀ, ਉਹ ਛੇ ਸਾਲ ਵਾਸਤੇ ਸੀ। ਇਹਨਾਂ ਨੇ ਬਕਾਇਦਾ ਵਿਧਾਨ ਸਭਾ ਦੇ ਅੰਦਰ ਇਹ ਬਿੱਲ ਪਾਸ ਕਰਤਾ ਕਿ ਜਿਹੜਾ ਐਸਸੀ ਕਮਿਸ਼ਨ ਦਾ ਚੇਅਰਮੈਨ ਜਾਂ ਮੈਂਬਰ ਹੋਊਗਾ ਉਹ ਤਿੰਨ ਸਾਲ ਵਾਸਤੇ ਹੋਊਗਾ। ਜਿਹੜਾ ਇਹ ਐਸਸੀ ਕਮਿਸ਼ਨ ਹੈ ਜਾਂ ਉਹਦੇ ਮੈਂਬਰ ਨੇ, ਉਹ ਜਿੱਥੇ ਵੀ ਕਿਸੇ ਗਰੀਬ ਪਰਿਵਾਰ ਨਾਲ ਧੱਕਾ ਹੁੰਦਾ, ਉੱਥੇ ਉਹ ਕੋਸ਼ਿਸ਼ ਕਰਦੇ ਆ ਕਿ ਉਸ ਨੂੰ ਸੁਲਝਾਇਆ ਜਾਵੇ। ਲਗਭਗ ਐਸਸੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਆ, ਜਿਹੜਾ ਉਹਦਾ ਅਹੁਦਾ ਹੈ, ਇਹ ਤਿੰਨ ਚਾਰ ਸਾਲ ਤੋਂ ਜਿਹੜਾ ਉਹ ਖਾਲੀ ਪਿਆ। ਜੇ ਭਗਵੰਤ ਮਾਨ ਐਸਸੀ ਵੋਟਰਾਂ ਦੇ ਵੱਲ ਕਰਦਾ ਵੀ ਮੇਰੇ ਐਸਸੀ ਵੋਟਰ ਨੇ, ਤਾਂ ਇਹ ਦੋ ਸਾਲਾਂ ਦੇ ਵਿੱਚ ਇਹਨੂੰ ਅਹੁਦਾ ਉਹ ਭਰਨਾ ਚਾਹੀਦਾ ਸੀ। ਕਾਰਜਕਾਰੀ ਕੋਈ ਬਣਾਇਆ ਹੋਇਆ, ਉਹ ਜਨਰਲ ਦੇ ਵਿੱਚ ਬਣਾਇਆ। ਦੇਖੋ ਦਲਿਤਾਂ ਦੇ ਵਿੱਚ ਇਹਨਾਂ ਨੇ ਇੱਕ ਹੋਰ ਇਹਨਾਂ ਨੇ ਕੀਤਾ, ਅੱਠ ਘੰਟੇ ਦਾ ਕੰਮ ਪੂਰੇ ਪੰਜਾਬ ਨਹੀਂ ਪੂਰੇ ਇੰਡੀਆ ਦੇ ਵਿੱਚ ਵੀ ਜਿਹੜਾ ਕੋਈ ਗਰੀਬ ਪਰਿਵਾਰ ਆ ਉਹ ਅੱਠ ਘੰਟੇ, ਚਾਹੇ ਖੇਤ ਹੈ, ਚਾਹੇ ਕੋਈ ਕਾਰਖਾਨਾ ਹੈ, ਚਾਹੇ ਕੋਈ ਫੈਕਟਰੀ ਹੈ, ਉਹਦੇ ਵਿੱਚ ਅੱਠ ਘੰਟੇ ਕੰਮ ਕਰਨਾ। ਇਹਨਾਂ ਨੇ ਇੱਕ ਬਿੱਲ ਲਿਆ ਕੇ ਇਹ ਪਾਸ ਕਰਤਾ ਕਿ ਬਾਰਾਂ ਘੰਟੇ ਕੰਮ ਹੋਊ, ਵੀ ਇੱਕ ਮਜ਼ਦੂਰ ਬਾਰਾਂ ਘੰਟੇ ਕੰਮ ਕਰੂਗਾ। ਇਹ ਦਲਿਤ ਵਿਰੋਧੀ ਨੇ।
ਫਿਰ ਇਹ ਵੀ ਹੈ ਕਿ ਜਦੋਂ ਵੀ ਆ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਦੇ ਹੋ ਸਾਲ ਡੇਢ ਸਾਲ ਗਿਆਰਾਂ ਲੱਖ ਤੋਂ ਉੱਪਰ ਗਿਆਰਾਂ ਲੱਖ ਤੋਂ ਉੱਪਰ ਜਿਹੜੇ ਨੇ ਜਿਹੜੇ ਹੈ ਕਣਕ ਵਾਲੇ ਰਾਸ਼ਨ ਕਾਰਡ ਵਾਲੇ ਕਾਰਡ ਕੱਟ ਬੰਦ ਕਰਤੇ, ਕੱਟਤੇ ਸਾਰੇ। ਹੁਣ ਵੋਟਾਂ ਆਉਣੀਆਂ ਸੀਗੀਆਂ, ਹੁਣ ਉਹ ਹੀ ਗਿਆਰਾਂ ਦੇ ਲੱਖ ਜੇ ਉਹਨਾਂ 'ਚ ਗਲਤ ਸੀ ਤੇ ਇਹਨਾਂ ਨੇ ਦੋ ਸਾਲਾਂ ਦੇ ਵਿੱਚ ਠੀਕ ਕਿਉਂ ਨਹੀਂ ਕੀਤੇ? ਹੁਣ ਵੋਟਾਂ ਆ ਗਈਆਂ, ਹੁਣ ਗਰੀਬਾਂ ਦੀਆਂ ਵੋਟਾਂ ਲੈਣੀਆਂ ਤੇ ਹੁਣ ਉਹ ਜਿਹੜੇ ਚੱਕ ਕੇ ਗਿਆਰਾਂ ਲੱਖ ਦੇ ਗਿਆਰਾਂ ਲੱਖ ਉਹ ਸਾਰੇ ਦੇ ਸਾਰੇ ਉਹਨਾਂ ਨੂੰ ਫੇਰ ਰਾਸ਼ਨ ਮਿਲ ਜੂਗਾ। ਲੋਕਾਂ ਨੂੰ ਬੁੱਧੂ ਬਣਾਉਣਾ ਬੰਦ ਕਰਨ, ਚੁਟਕਲੇਬਾਜ਼ੀ ਬੰਦ ਕਰਨ। ਜੇ ਪੰਜਾਬ ਦੇ ਅੰਦਰ ਲੋਕਾਂ ਨੇ ਤੁਹਾਨੂੰ ਬਾਨਵੇਂ ਐਮਐਲਏ ਦਿੱਤੇ ਹੈ, ਜੇ ਲੋਕ ਕੁਰਸੀ ਦੇਣਾ ਚਾਹੁੰਦੇ ਤੇ ਕੁਰਸੀ ਤੋਂ ਲਾਹੁਣਾ ਵੀ ਜਾਣਦੇ ਆ। ਆਹ ਦਿਨ ਅੱਜ ਪਤਾ ਲੱਗ ਜੂਗਾ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕਿ ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਲੋਕ ਜਿਹੜੇ ਗਰੀਬ ਲੋਕ ਆ ਜਾਂ ਕਿਸਾਨ ਆ ਜਾਂ ਮਜ਼ਦੂਰ ਹੈ, ਜਿਹੜੇ ਕਿਸਾਨਾਂ ਦੇ ਜਿਹੜੇ ਅੱਜ ਤਿੰਨ ਬਿੱਲ ਪਾ ਦੇ ਵਿੱਚੋਂ ਇੱਕ ਬਿੱਲ ਜਿਹੜਾ ਉਹਨਾਂ ਨੇ ਪਾਸ ਕਰਤਾ ਕਰਤਾ ਉਹ ਦੱਸਣਗੇ ਨਾ ਹੁਣ ਲੋਕ। ਤਾਂ ਮੇਰੀ ਤੁਹਾਡੇ ਜਰੀਏ, ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਅਪੀਲ ਹੈ, ਇੱਕ ਤਾਂ ਇਹ ਖਿਆਲ ਰੱਖਣਾ ਹੈ ਕਿ ਬਾਹਰੋਂ ਲੋਕ ਸਭਾ ਹਲਕਾ ਫਰੀਦਕੋਟ ਜਾਂ ਕੋਈ ਹੋਰ ਹਲਕਾ ਵੀ ਹੈ, ਬਾਹਰਲੇ ਉਮੀਦਵਾਰਾਂ ਤੇ ਵਿਸ਼ਵਾਸ ਨਾ ਕਰੋ। ਤੁਹਾਨੂੰ ਗੁੰਮਰਾਹ ਕਰਕੇ, ਤੁਹਾਨੂੰ ਚੁਟਕਲੇਬਾਜ਼ੀ ਸੁਣਾ ਕੇ ਇੱਥੋਂ ਤੁਹਾਡੀਆਂ ਵੋਟਾਂ ਲੈ ਕੇ ਮੁੜ ਕੇ ਉਹਨਾਂ ਨੇ ਇੱਥੇ ਤੁਹਾਡੇ ਕੋਲੇ ਨਹੀਂ ਆਉਣਾ। ਦੂਸਰਾ ਇਹ ਹੈ ਕਿ ਮੇਰੀ ਕਾਂਗਰਸ ਪਾਰਟੀ ਨੂੰ ਵੀ ਅਪੀਲ ਹੈ ਕਿ ਲੋਕ ਸਭਾ ਫਰੀਦਕੋਟ ਦੀ ਜੇ ਸੀਟ ਜਿੱਤਣੀ ਹੈ, ਆਮ ਆਦਮੀ ਪਾਰਟੀ ਤੋਂ ਕਰਮਜੀਤ ਅਨਮੋਲ, ਉਹ ਵੀ ਬਾਹਰੋਂ ਹੈ, ਹੰਸਰਾਜ ਜੀ ਹੰਸ ਬੀਜੇਪੀ ਵੱਲੋਂ ਨੇ, ਉਹ ਵੀ ਬਾਹਰੋਂ ਹੈ। ਇਹਨਾਂ ਤੇ ਲੋਕ ਬਹੁਤ ਦੁਖੀ ਹੈ, ਲੋਕ ਵਿਸ਼ਵਾਸ ਨਹੀਂ ਕਰਦੇ। ਕਾਂਗਰਸ ਪਾਰਟੀ ਕਿਸੇ ਲੋਕਲ ਉਮੀਦਵਾਰ ਨੂੰ ਟਿਕਟ ਦੇ ਕੇ ਨਵਾਜੇ ਤੇ ਇਹ ਸੀਟ ਜਿਹੜੀ ਕਾਂਗਰਸ ਦੀ ਝੋਲੀ ਪੈ ਸਕਦੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।